ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਹਲਕੇ ਦੇ ਪਿੰਡ ਬੂਰਵਾਲਾ ਤੋਂ। ਖਬਰ ਦਾ ਅਸਰ ਹੋਇਆ, ਖਬਰ ਦਾ ਅਸਰ ਹੋਇਆ। ਅਸੀਂ ਇੱਕ ਦਿਨ ਪਹਿਲਾਂ ਖਬਰ ਨਸ਼ਰ ਕੀਤੀ ਸੀ, ਜਿਸ ਦੇ ਵਿੱਚ ਦਿਖਾਇਆ ਸੀ ਕਿ ਕਿਸ ਤਰ੍ਹਾਂ ਦੇ ਨਾਲ ਇੱਕ 14 ਸਾਲ ਦੇ ਬੱਚੇ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਉਸ ਦੇ ਮਾਪੇ ਨੇ ਆਪਣੇ ਘਰ ਦੇ ਵਿੱਚ ਰੱਖਿਆ ਹੋਇਆ ਹੈ। ਤਾਂ ਖਬਰ ਨਸ਼ਰ ਹੋਈ, ਖਬਰ ਨਸ਼ਰ ਹੋਣ ਤੋਂ ਬਾਅਦ ਹੁਣ ਉਸ ਦਾ ਅਸਰ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਪ੍ਰਸ਼ਾਸਨ ਦੀ ਟੀਮ ਪਹੁੰਚੀ ਹੈ ਪਿੰਡ ਬੂਰਵਾਲਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਹੈ, ਚਾਈਲਡ ਵੈਲਫੇਅਰ ਸੁਸਾਇਟੀ ਦੇ ਮੈਂਬਰ ਪਹੁੰਚੇ ਹੈ, ਪੁਲਿਸ ਅਧਿਕਾਰੀ ਪਹੁੰਚੇ ਹੈ, ਪਿੰਡ ਦੇ ਸਰਪੰਚ ਇੱਥੇ ਮੌਜੂਦ ਹੈਗੇ ਹੈ। ਇਹ ਉਹ ਬੱਚਾ ਹੈ ਜਿਸ ਨੂੰ ਕਿ ਸੰਗਲਾਂ ਦੇ ਨਾਲ ਪਰਿਵਾਰ ਦੇ ਵੱਲੋਂ ਬੰਨ੍ਹ ਕੇ ਰੱਖਿਆ ਜਾਂਦਾ ਹੈ। ਤਾਂ ਹੁਣ ਆਸ ਬੱਝੀ ਹੈ, ਹੁਣ ਆਸ ਬੱਝੀ ਹੈ ਕਿ ਇਸ ਬੱਚੇ ਦਾ ਟਰੀਟਮੈਂਟ ਹੋ ਜਾਏਗਾ, ਇਸ ਦਾ ਇਲਾਜ ਹੋ ਜਾਏਗਾ, ਤਾਂ ਇਹ ਵੀ ਸਹੀ ਹੋ ਜਾਏਗਾ, ਆਮ ਜ਼ਿੰਦਗੀ ਜੀਵੇਗਾ। ਇਹ ਉਮੀਦ ਜਿਹੜੀ ਹੈਗੀ ਹੈ ਇਹ ਬੱਝੀ ਹੈ। ਤਾਂ ਪਰਿਵਾਰ ਨਾਲ ਹੀ ਪਹਿਲਾਂ ਗੱਲ ਕਰਦੇ ਹਾਂ। ਬਜ਼ੁਰਗ ਮਾਤਾ ਹੈਗੇ ਆ, ਕੀ ਕਹਿਣਾ ਚਾਹੁੰਦੇ ਜੀ? ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਨੂੰ, ਇਸ ਬੱਚੇ ਦਾ ਇਲਾਜ ਹੋਇਆ ਜਾਵੇ, ਵੀ ਸਾਡੇ ਘਰ ਦਾ ਵੀ ਹੋਇਆ ਜਾਵੇ। ਅਸੀਂ ਬਹੁਤ ਗਰੀਬ ਹਾਂ।
ਹੁਣ ਆਏ ਆ ਸਾਰੇ ਡਾਕਟਰ ਵੀ ਆਏ ਆ, ਟੀਮ ਆਈ ਹੈ, ਕੀ ਕਹਿਣਾ ਚਾਹੁੰਦੇ?
ਡਾਕਟਰ ਵੀ ਆਈ ਹੈ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਸ ਬੱਚੇ ਦਾ ਇਲਾਜ ਹੋਇਆ ਜਾਵੇ, ਸਾਡਾ ਵੀ ਰੱਖਿਆ ਜਾਵੇ ਬੱਚੇ ਦਾ ਅਤੇ ਸਾਡੇ ਘਰ ਦੀ ਵੀ ਹੋਈ ਜਾਵੇ। ਬਹੁਤ ਸਾਡਾ ਹਾਲਾਤ ਮਾੜਾ ਏ।
ਹੁਣ ਆ ਪਹੁੰਚੇ, ਇਲਾਜ ਕਰਾਉਣਾ ਸੀ ਪਹੁੰਚੇ।
ਅੱਛਾ ਜੀ, ਤੁਸੀਂ ਕਰਾ ਦਿਓ ਸਾਡਾ ਇਲਾਜ। ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਸ਼ੁਕਰ ਕਰਨੇ ਹਾਂ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ ਹੋਰ?
ਅਸੀਂ ਵੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਬੱਚੇ ਦਾ ਇਲਾਜ ਹੋ ਜਾਏ, ਸਾਡਾ ਬੱਚਾ ਠੀਕ ਹੋ ਜਾਏ ਸਾਨੂੰ।
ਖਬਰ ਦਿਖਾਉਣ ਤੋਂ ਬਾਅਦ ਹੁਣ ਟੀਮ ਪਹੁੰਚੀ ਹੈ।
ਹਾਂਜੀ, ਹੁਣ ਖਬਰ ਦਿਖਾਉਣ ਤੋਂ ਬਾਅਦ ਜਿਹੜੀ ਟੀਮ ਪਹੁੰਚੀ ਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਸਵਾਗਤ ਕਰਦੇ ਹਾਂ ਕਿ ਸਾਡੇ ਬੱਚੇ ਦਾ ਇਲਾਜ ਵਧੀਆ ਜਗ੍ਹਾ ਹੋ ਜਾਏ, ਸਾਡਾ ਬੱਚਾ ਠੀਕ ਹੋ ਜਾਏ। ਅਸੀਂ ਇਹ ਕੁਛ ਚਾਹੁੰਦੇ ਹਾਂ ਅਤੇ ਪਰਮਾਤਮਾ ਕਰੇ ਸਾਡਾ ਬੱਚਾ ਠੀਕ ਹੋ ਜਾਏ।
ਬਿਲਕੁਲ, ਅਧਿਕਾਰੀ ਪਹੁੰਚੇ ਆ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਪੁਲਿਸ ਅਧਿਕਾਰੀ ਵੀ ਪਹੁੰਚੇ। ਜੀ ਭਾਜੀ, ਅੱਜ ਤੁਹਾਨੂੰ ਕੀ ਜਾਣਕਾਰੀ ਮਿਲੀ ਸੀ ਇੱਥੇ ਪਹੁੰਚੇ?
ਇਨਫੋਰਮੇਸ਼ਨ ਮਿਲੀ ਹੈ, ਇੱਕ 14 ਸਾਲ ਦਾ ਲੜਕਾ ਹੈ ਜਿਹਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਿਆ ਹੈ ਪਿੰਡ ਦੇ ਵਿੱਚ ਘਰ ਪਰਿਵਾਰ ਦੇ ਜੀਆਂ ਨੇ, ਤੇ ਜਿਹਦੇ ਵਿੱਚ ਅਸੀਂ ਮੌਕੇ 'ਤੇ ਪਹੁੰਚੇ ਹਾਂ ਟੀਮ ਨਾਲ, welfare committee, child care committee ਨੂੰ ਉਹਨੂੰ ਫੋਨ ਕੀਤਾ, ਉਹਨਾਂ ਦੇ ਅਫਸਰ ਜਿਹੜੇ ਮੌਕੇ 'ਤੇ ਆਏ ਆ, ਸਾਰੇ ਹਾਲਾਤ ਜਿਹੜੇ ਆ ਦੇਖੇ ਆ, ਸਾਰੇ ਪ੍ਰੂਫ ਵਗੈਰਾ ਉਹਨਾਂ ਆਧਾਰ ਕਾਰਡ ਚੈੱਕ ਕੀਤੇ ਆ, ਉਹਨੂੰ ਰੈਸਕਿਊ ਕਰਕੇ ਹੁਣ ਡੀਸੀ ਦਫ਼ਤਰ ਫਾਜ਼ਿਲਕਾ ਲੈ ਕੇ ਜਾਣਾ ਜੀ। ਹਾਂਜੀ।
ਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਟੀਮ ਪਹੁੰਚੀ ਹੈ ਇੱਥੇ ਪਿੰਡ ਦੇ?
ਬਹੁਤ ਬਹੁਤ ਧੰਨਵਾਦ ਜੀ ਟੀਮ ਦਾ ਵੀ ਅਤੇ ਤੁਹਾਡਾ ਪੱਤਰਕਾਰ ਜੀ ਦਾ ਵੀ, ਜਿਨ੍ਹਾਂ ਦੇ ਕਹਿਣ 'ਤੇ ਖਬਰ ਦੇ ਅਸਰ ਹੋਇਆ ਜੀ। ਗੱਲ ਇਹ ਆ ਵੀ ਇਹ ਬੱਚਾ ਨਾ ਸ਼ੁਰੂ ਤੋਂ ਹੀ ਵਿਚਾਰਾ ਜਮਾਂਦਰੂ ਹੀ ਮੰਦਬੁੱਧੀ ਹੈ ਅਤੇ ਪਹਿਲਾਂ ਤਾਂ ਛੋਟਾ ਸੀ, ਘਰਦਿਆਂ ਨੂੰ ਚਲੋ ਸੈੱਟ ਸੀ, ਸਾਂਭਣਾ ਸੌਖਾ ਸੀ। ਹੁਣ ਵੱਡਾ ਹੋ ਗਿਆ, ਵੱਡਾ ਹੋਣ ਕਾਰਨ ਇਹ ਕੱਪੜੇ ਵੀ ਲਾਹ ਦਿੰਦਾ, ਬਾਹਰ ਗਲੀ 'ਚ ਤੁਰ ਗਿਆ, ਭੱਜ ਗਿਆ। ਕਈ ਵਾਰ ਮੈਂ ਉੱਥੇ ਬਾਹਰ ਬੈਠਾ ਹੁੰਦਾ ਅਤੇ ਭੱਜਦਾ, ਅੱਗੋਂ ਮੋੜ ਕੇ ਇਹਨੂੰ ਘਰੇ ਘੱਲੀਦਾ। ਬਹੁਤ ਤੰਗ ਕਰਦਾ, ਬਹੁਤ ਪਰੇਸ਼ਾਨ ਪਰਿਵਾਰ ਦੇ ਮੈਂਬਰ। ਇਸ ਲਈ ਚਲੋ ਜੋ ਇਹਦਾ ਇਲਾਜ ਹੋ ਜੇ, ਬਹੁਤ ਵਧੀਆ ਗੱਲ ਹੈ ਜੀ।
ਪਿੰਡ ਦੇ ਸਰਪੰਚ ਸਨ ਔਰ ਦੱਸ ਦਈਏ ਕਿ ਇਹ ਖਬਰ ਜੋ ਜਾਂ ਇਸ ਬੱਚੇ ਤੱਕ ਜੋ ਅੱਜ ਅਪਰੋਚ ਹੋਈ ਹੈ ਉਸ ਦਾ ਸਾਰਾ ਸ਼੍ਰੇਅ ਜਿਹੜਾ ਹੈਗਾ ਉਹ ਨੌਜਵਾਨਾਂ ਨੂੰ ਜਾਂਦਾ, ਨੌਜਵਾਨ ਸਭਾ ਨੂੰ ਜਾਂਦਾ। ਨੌਜਵਾਨ ਸਭਾ ਦੇ ਆਗੂ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ? ਖਬਰ ਦਿਖਾਈ ਸੀ ਆਪਾਂ 2 ਦਿਨ ਪਹਿਲਾਂ JALALABAD ONLINE ਤੇ।
ਬਹੁਤ ਵਧੀਆ ਜੀ, ਮਿਹਰਬਾਨੀ ਜੀ, ਜੇ ਸਾਡੇ ਪਿੰਡ ਲਈ ਜੇ ਤੁਸੀਂ ਖਬਰ ਲਾਈ ਏ, ਸਾਨੂੰ ਸਹਿਯੋਗ ਦਿੱਤਾ ਹੈ ਜੀ, ਬਹੁਤ ਵਧੀਆ ਜੀ। ਕਿਉਂਕਿ ਅਸੀਂ ਕਿਸੇ ਦੇ ਥਰੂ ਜਿਹੜੀ ਅਸੀਂ ਆਪਦੀ ਆਵਾਜ਼ ਸਾਡੀ ਦੱਬੀ ਜਾ ਰਹੀ ਸੀ ਅੱਗੇ, ਅਤੇ ਅੱਜ ਮੀਡੀਆ ਤੱਕ ਗਈ ਹੈ, ਮੀਡੀਆ ਨੇ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਈ ਹੈ ਅਤੇ ਅੱਜ ਇਸ ਲਈ ਸਾਡੇ ਵੀ ਧੰਨਵਾਦ ਕਰਦੇ ਹਾਂ ਜੀ ਸਾਰੇ ਨੌਜਵਾਨ ਸਭਾ ਮੁੰਡੇ। ਹਾਂਜੀ, ਪ੍ਰਸ਼ਾਸਨ ਪਹੁੰਚਿਆ ਜੀ, ਹੁਣ ਜੋ ਅੱਗੇ ਦੇਖ ਰਹੇ ਹਾਂ ਜੀ ਕੀ ਹੋ ਰਿਹਾ ਜੀ।
ਉਮੀਦ ਬੱਝੀ ਹੁਣ ਫਿਰ ਇਲਾਜ?
ਹਾਂਜੀ, ਉਮੀਦ ਹੋਣ ਲੱਗ ਰਹੀ ਹੈ ਜੀ, ਦੇਖਦੇ ਹਾਂ ਅੱਗੇ ਹੁਣ ਕੀ ਹੋ ਰਿਹਾ ਜੀ। ਬਾਕੀ ਕੋਈ ਨਹੀਂ, ਜੇ ਅਸੀਂ ਇਹੀ ਗੱਲ ਕਹਿੰਦੇ ਹਾਂ, ਜੇ ਇਹਨਾਂ ਦਾ ਸਹਿਯੋਗ ਮਿਲੇਗਾ ਤਾਂ ਅਸੀਂ ਜ਼ਰੂਰ ਵੀ ਧੰਨਵਾਦ ਕਰਨੇ ਜੀ ਸਾਰਿਆਂ ਦਾ ਜੀ। Thank you ਜੀ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਭਾਈ, ਤੁਹਾਡਾ ਬਹੁਤ ਧੰਨਵਾਦ ਮੀਡੀਆ ਦਾ। ਸਾਡਾ ਤਾਂ ਇਹੀ ਕਹਿਣਾ ਹੈ ਕਿ ਇਹ ਬੱਚੇ ਦੀ ਸਹਾਇਤਾ ਵੱਧ ਤੋਂ ਵੱਧ ਕੀਤੀ ਜਾਵੇ, ਇਹਦਾ ਇਲਾਜ ਹੋਵੇਗਾ ਤਾਂ ਸਾਨੂੰ ਇਹ ਉਮੀਦ ਹੋਵੇਗੀ ਵੀ ਜੇ ਅਸੀਂ ਕੰਮ ਕਮੇਟੀ ਦਾ ਕੀਤਾ ਹੈ ਵੀ ਸਾਡਾ ਇੱਕ ਕੰਮ ਸਿਰੇ ਚੜ੍ਹਿਆ। ਇਸ ਤੋਂ ਉਮੀਦ ਸਾਡੇ ਪਿੰਡ ਦੇ ਨੌਜਵਾਨ ਜਿਹੜੇ ਸਾਡੇ ਤੋਂ ਅੱਜ ਬਰਖਲਾਫ ਨੇ, ਉਹ ਸਾਡੇ ਨਾਲ ਤੁਰਨਗੇ। ਜਿਹੜਾ ਕੋਈ ਪਿੰਡ ਦਾ ਬੰਦਾ ਸਾਡੇ ਮਤਲਬ ਬਰਖਲਾਫ ਹੈ, ਉਹ ਵੀ ਸਾਡੇ ਨਾਲ ਤੁਰੇਗਾ ਵੀ ਪਿੰਡ ਦੀ ਨੌਜਵਾਨ ਸਭਾ ਨੇ ਬਹੁਤ ਚੰਗਾ ਕੰਮ ਕੀਤਾ ਵੀ। ਬਾਕੀ ਇਹਨਾਂ ਦੇ ਜੋ ਘਰ ਦੇ ਹਾਲਾਤ ਨੇ, ਉਹ ਮੀਡੀਆ ਨੇ ਮਤਲਬ ਦਿਖਾਈ ਦਿੱਤੇ ਹੈ। ਬਾਕੀ ਇਹਨਾਂ ਨੂੰ ਸਰਕਾਰ ਵੱਲੋਂ ਸਹੂਲਤ ਮਿਲਣੀ ਚਾਹੀਦੀ। ਧੰਨਵਾਦ।
ਤਾਂ ਬਿਲਕੁਲ ਸਰਕਾਰ ਵੱਲੋਂ ਸਹੂਲਤ ਮਿਲਣੀ ਚਾਹੀਦੀ ਹੈ। ਇਸ ਦੇ ਨਾਲ ਇਹਨਾਂ ਦੇ ਘਰ ਦੀ ਇੱਕ ਤਸਵੀਰ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇੱਕ ਇਹ ਕਮਰਾ ਹੈਗਾ ਦਿਖਾਈ ਦੇ ਰਿਹਾ ਸਾਹਮਣੇ, ਕੱਚਾ ਹੈ, ਬਾਲਿਆਂ ਦੀ ਛੱਤ ਹੈ ਇਹਦੇ ਉੱਤੇ ਔਰ ਬਾਰਿਸ਼ ਦੇ ਦਿਨਾਂ ਦੇ ਵਿੱਚ ਇਸ ਦੇ ਹਾਲਾਤ ਵੀ ਜਿਹੜੇ ਆ ਜੱਜਰ ਹੋ ਜਾਂਦੇ ਆ। ਇਹਨਾਂ ਦੇ ਵੱਲੋਂ ਇੱਕ ਕਰਜ਼ਾ ਚੱਕ ਕੇ ਇੱਕ ਕਮਰਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਹ ਵੀ ਅੱਧ ਵਿਚਾਲੇ ਹੀ ਹੈ ਹਾਲੀ। ਤਾਂ ਹਾਲਾਤ ਜਿਹੜੇ ਆ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਗੱਲਬਾਤ ਕਰਾਂਗੇ ਹੁਣ, ਪ੍ਰਸ਼ਾਸਨ ਦੀ ਟੀਮ ਵੀ ਇੱਥੇ ਪਹੁੰਚੀ ਹੈ, ਚਾਈਲਡ ਵੈਲਫੇਅਰ ਕਮੇਟੀ ਦੇ ਅਧਿਕਾਰੀ ਪਹੁੰਚੇ ਹੈ, ਤਾਂ ਬਾਈ ਜੀ ਹੁਣਾਂ ਨਾਲ ਵੀ ਗੱਲਬਾਤ ਕਰਾਂਗੇ। ਅਸੀਂ ਧੰਨਵਾਦ ਵੀ ਕਰਦੇ ਹਾਂ ਇਹਨਾਂ ਦਾ। ਜੀ ਬਾਈ ਜੀ, ਤੁਸੀਂ ਇੱਥੇ ਪਹੁੰਚੇ ਹੋ, ਕਿੱਦਾਂ ਇਨਫੋਰਮੇਸ਼ਨ ਮਿਲੀ ਸੀ?
ਹਾਂਜੀ, ਇਹ ਚੈਨਲ ਦੇ ਮਾਧਿਅਮ ਰਾਹੀਂ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਸਾਨੂੰ ਹੁਕਮ ਹੋਏ ਸੀ ਕਿ ਪਿੰਡ ਬੂਰ ਵਾਲੇ 'ਚ ਇਸ ਤਰ੍ਹਾਂ ਦਾ ਕੋਈ ਬੱਚਾ ਹੈ ਜਿਹਨੂੰ ਕਿ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਿਆ ਹੈ। ਉਸ ਦੇ ਸੰਬੰਧ ਵਿੱਚ ਇਮੀਡੀਏਟਲੀ ਅਸੀਂ ਜਿਵੇਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਮੌਕੇ 'ਤੇ ਪਹੁੰਚੇ ਹਾਂ, ਫੈਮਿਲੀ ਨਾਲ ਗੱਲਬਾਤ ਕੀਤੀ, ਉਹਨਾਂ ਦੇ ਡਾਕੂਮੈਂਟ ਚੈੱਕ ਕਰਦੇ ਹਾਂ, ਜੋ ਵੀ ਰੂਲਾਂ ਮੁਤਾਬਕ ਹੈਲਪ ਹੁੰਦੀ ਹੋਈ ਉਹ ਜ਼ਰੂਰ ਕਰਾਂਗੇ।
ਸਰ, ਇਹ ਕੁਝ ਕਹਿ ਰਹੇ ਸੀ ਬੱਚੇ ਦਾ ਰਾਸ਼ਨ ਕਾਰਡ ਵਗੈਰਾ ਜਿਹੜਾ ਹੈਗਾ ਉਹ ਵੀ ਨਹੀਂ ਬਣਿਆ, ਮਤਲਬ ਕਿ ਸਰਕਾਰੀ ਮਦਦ ਹੁਣ ਤੱਕ ਨਹੀਂ ਮਿਲੀ।
ਹਾਂ, ਜੋ ਵੀ ਇਹਨਾਂ ਦੀ ਪ੍ਰੋਬਲਮਸ ਨੇ ਉਹ ਆਪਾਂ ਰਿਟਨ ਦੇ ਵਿੱਚ ਲਾਂਗੇ ਅਤੇ ਸੰਬੰਧਿਤ ਡਿਪਾਰਟਮੈਂਟ ਨੂੰ ਭੇਜਾਂਗੇ ਮੈਡਮ ਦੇ ਧਿਆਨ 'ਚ ਲਿਆ ਕੇ, ਜੋ ਵੀ ਹੋਇਆ ਬਣਦੀ ਕਾਰਵਾਈ ਕੀਤੀ ਜਾਏਗੀ।
ਤਾਂ ਬਿਲਕੁਲ ਖਬਰ ਦਾ ਅਸਰ ਹੋਇਆ ਹੈ, ਖਬਰ ਦਾ ਅਸਰ ਹੋਇਆ ਔਰ ਅੱਜ ਫਾਜ਼ਿਲਕਾ ਤੋਂ ਡੀਸੀ ਫਾਜ਼ਿਲਕਾ ਮੈਮ ਸੇਨੂ ਦੁੱਗਲ ਹੁਣਾਂ ਦੇ ਜਦ ਧਿਆਨ ਦੇ ਵਿੱਚ ਇਹ ਮਾਮਲਾ ਆਇਆ ਤਾਂ ਉਹਨਾਂ ਦੇ ਵੱਲੋਂ ਫੌਰੀ ਤੌਰ ਤੇ ਹੁਕਮ ਜਾਰੀ ਕੀਤੇ ਗਏ। ਚਾਈਲਡ ਵੈਲਫੇਅਰ ਦੀ ਟੀਮ ਇੱਥੇ ਪਹੁੰਚੀ ਹੈ ਔਰ ਇਸ ਤੋਂ ਇਲਾਵਾ ਪੁਲਿਸ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਆ ਔਰ ਬੱਚੇ ਨੂੰ ਹੁਣ ਜਿਹੜਾ ਹੈਗਾ ਇੱਥੋਂ ਲਿਜਾਇਆ ਜਾਏਗਾ ਫਾਜ਼ਿਲਕਾ ਔਰ ਇਸ ਦਾ ਮੈਡੀਕਲ ਜਿਹੜਾ ਹੈਗਾ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਜਾਏਗਾ। ਉਸ ਤੋਂ ਬਾਅਦ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈਗਾ ਇਸ ਬੱਚੇ ਦਾ ਹੁਣ ਟਰੀਟਮੈਂਟ ਕਰਾਇਆ ਜਾਏਗਾ, ਜਿਸ ਨੂੰ ਅੱਜ ਤੱਕ ਮਾਂ-ਬਾਪ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਣ ਦੇ ਲਈ ਮਜਬੂਰ ਸਨ, ਜਿਨ੍ਹਾਂ ਕੋਲੇ ਕੋਈ ਵੀ ਪੈਸਾ ਨਹੀਂ ਸੀਗਾ ਇਲਾਜ ਕਰਾਉਣ ਦੇ ਲਈ, ਆਰਥਿਕ ਹਾਲਾਤ ਜਿਹੜੇ ਆ ਉਹ ਬਦ ਤੋਂ ਬੱਤਰ ਸਨ। ਤਾਂ ਹੁਣ ਪ੍ਰਸ਼ਾਸਨ ਨੇ ਉਹਨਾਂ ਦੀ ਸਾਰ ਲਈ ਹੈ, ਤਾਂ ਕਹਿ ਦਈਏ ਕਿ ਖਬਰ ਦਾ ਅਸਰ ਹੁੰਦਾ ਹੋਇਆ ਦਿਖਾਈ ਦੇ ਰਿਹਾ।